ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਤਸੰਗੀ ਜਨੋ, ਗੁਰੂ ਦਾ ਜਸ ਕਰਦਿਆਂ ਕਈ ਦਿਨ ਕਈ ਰਾਤਾਂ ਵੀ ਲੰਘ ਜਾਣ ਤੇ ਗੁਰੂ ਦੇ ਜਸ ਦੇ ਨਾਲ ਇਹ ਮੁੱਕਦਾ ਨਹੀਂ, ਇਤਿਹਾਸ ਇੰਨਾ ਹੈ। ਇਹ ਕਸ਼ਮੀਰ ਸਿੰਘ ਨਿਹੰਗ ਤੇ ਇਹ ਗੁਰਸੇਵਕ ਸਿੰਘ ਕਵੀਸ਼ਰ ਵਲਟੋਹਾ, ਇਹ ਆਪਣੇ ਚਾਚਾ ਜੀ ਚਾਚਾ ਜੀ ਕਹਿੰਦੇ ਨੇ। ਇਹਨਾਂ ਦੀਆਂ ਲੱਤਾਂ ਹੁਣ ਸੁੱਜੀਆਂ ਹੋਈਆਂ ਨੇ, ਬਜ਼ੁਰਗ ਹੋ ਗਏ ਨੇ, 94 ਸਾਲ ਦੀ ਉਮਰ ਹੈ ਇਹਨਾਂ ਦੀ ਇਸ ਟਾਈਮ, ਤੇ ਇਹਨਾਂ ਦੀਆਂ ਵੇ ਲੱਤਾਂ ਸੁੱਜੀਆਂ ਹੋਈਆਂ ਹੈ। ਤੇ ਇਹਨਾਂ ਨੂੰ ਕਹੀਦਾ ਵੀ ਘਰੇ ਬੈਠੋ, ਕਹਿੰਦਾ ਮੇਰਾ ਜੀਅ ਨਹੀਂ ਕਰਦਾ ਘਰੇ ਬਹਿਣ ਨੂੰ, ਮੇਰਾ ਜੀਅ ਕਰਦਾ ਮੈਂ ਸੰਗਤ ਵਿੱਚ ਰਵਾਂ, ਕੋਈ ਮੇਰਾ ਮਨੋਰੰਜਨ ਦਿਮਾਗ ਵਧੀਆ ਸੈੱਟ ਰਹੇ। ਇਹ ਦੁੱਧ ਪਾ ਰਹੇ ਨੇ, ਵਰਿਆਮ ਸਿੰਘ ਦੁੱਧ ਪਾ ਰਹੇ ਨੇ ਮਾਵੇ ਵਾਲੇ। ਇਹ ਚਿੱਲਰ ਚੋਂ ਕੱਢ ਕੇ ਅੱਜ ਖੀਰ ਪੂੜੇ ਬਣਨੇ ਆ। ਭੈਣ ਮਾਤਾ ਰਾਜ ਆ ਗਈ। ਇਹ ਗੁਰਸੇਵਕ ਸਿੰਘ ਵਲਟੋਹਾ ਇਹਦੇ ਲਾਗੇ ਫੇਰ ਕਰ ਰਹੇ ਨੇ ਸੇਵਾ। ਇਹ ਡਰੰਮਾਂ 'ਚੋਂ ਦੁੱਧ ਪਾ ਗਿਆ, ਸਾਧ ਸੰਗਤ ਦੁੱਧ ਲੈ ਰਹੀ ਆ। ਭੈਣੀ ਸਾਹਿਬ ਦੀ ਜਿੰਨੀ ਵੀ ਸੰਗਤ ਹੁੰਦੀ ਆ, ਭਾਈਆ ਬੈਠਾ ਆ, ਇਹ ਦੁੱਧ ਲੈ ਰਹੀ ਆ ਸਾਧ ਸੰਗਤ ਆਪਣੀ। ਦੁੱਧ ਲੈ ਕੇ ਸਾਰੇ ਜਾਣਗੇ ਹੁਣ, ਉਸ ਤੋਂ ਬਾਅਦ ਦੁਬਾਰਾ ਫੇਰ ਆਉਣਗੇ ਜਦੋਂ ਪੂੜੇ ਬਣਨਗੇ, ਪੂੜੇ ਸਾਧ ਸੰਗਤ ਫਿਰ ਛਕੇਗੀ, ਬਣਾਏ ਜਾਣਗੇ, ਫਿਰ ਸੰਗਤਾਂ ਵਿੱਚ ਵਰਤੇ ਜਾਣਗੇ। ਇਹ ਸੰਗਤ ਹੁਣ ਸਾਰੀ ਦੁੱਧ ਲੈ ਕੇ ਘਰਾਂ ਨੂੰ ਪਹਿਲਾਂ ਜਾਊਗੀ, ਘਰੇ ਬੱਚਿਆਂ ਬੁੱਚਿਆਂ ਨੂੰ ਪ੍ਰਸ਼ਾਦਾ ਛਕਾ ਕੇ ਸਕੂਲ।